ਮੋਟਰਸਾਈਕਲ ਖੜੇ ਆ ਬਾਈ, ਉਹ ਬਾਹਰ ਕਰ ਦਿਓ। ਤਾਰੀ ਦਾ ਸੁੱਖੀ ਨੂੰ ਬੇਨਤੀ ਹੈ, ਥੋੜੀਆਂ ਥੋੜੀਆਂ ਟੋਪੀਆਂ ਲੈ ਕੇ ਰੱਖਿਓ, ਨਹੀਂ ਮੁੰਡਿਆਂ ਨੇ ਗੰਜ ਕੱਢ ਦੇਣੇ ਆ। ਪਹਿਲੀ ਰੇਡ ਵੱਡਿਆ ਜਿਹੜਾ ਤੀਰ ਨਿਸ਼ਾਨੇ ਉਹ ਖੁੰਝ ਜੇ, ਉਹ ਕਾਹਦਾ ਹੈ ਹਥਿਆਰ?
ਓਏ ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਜੇ ਵਾਰ, ਤੇ ਪਹਿਲਾ ਵਾਰ ਆਓ ਕਹਿੰਦੇ ਜੰਡਲੀ ਵਾਲੇ ਢੀਲੇ ਨੇ ਕਰ ਦਿੱਤਾ ਹੈ। ਲੈ ਵੀ ਲਾ ਜੱਫਾ ਮਿੱਤਰਾ, ਉਹ ਪਤਾ ਲੱਗ ਜਾਣਾ ਕਹਿੰਦੇ ਬੌਪਰ ਦਾ ਇਸ਼ਾਰਾ, ਆਓ ਬਲਕਾਰਾ, ਆਓ ਬੂਟੇ ਵਰਗੇ ਕਹਿੰਦੇ ਟੌਪ ਦੇ ਨੇ। ਪਰ ਪਹਿਲੀ ਕਬੱਡੀ ਉਧਰੋਂ ਕਹਿੰਦੇ ਕਰਮਜੀਤ ਕਹਿੰਦਾ ਓਏ ਇਕੱਤੀ ਸੌ ਦੇਣਾ, ਜਰਨੈਲ ਕਹਿੰਦਾ ਆਹ ਰੇਡ ਦੇ ਉੱਤੇ ਇਕੱਤੀ ਸੌ ਦੇਣਾ। ਆਓ ਸਾਹਮਣੇ ਵੱਡੇ ਵੀਰ ਆਓ
ਰਕੇਸ਼ ਬੱਪਰੀਆ ਰੇਡ ਪਾਉਣ ਦੇ ਲਈ ਵਧਿਆ, ਜਿਹੜਾ ਪਹਿਲਾਂ ਤਿੰਨ ਜੱਫੇ ਲਾਊ ਉਹਦੇ ਲਈ ਹਰਦੀਪ ਜੁਕੇ, ਅਵਤਾਰ ਜੁਕੇ, ਕਰਮਜੀਤ ਚੈਣਾ ਭਰਾ, ਇਹਨਾਂ ਮੰਨਿਓ ਇਕਵੰਜਾ ਹਜ਼ਾਰ ਹੈ। ਆ ਕਹਿੰਦੇ ਬੱਪਰੀਆ ਕੌਣ ਬੈਸਟ ਬਣਦਾ? ਆ ਕਹਿੰਦੇ ਸ਼ੀਲੂ ਕਹਿਣਾ ਵੀ ਬੜੇ ਮੀਆਂ ਬੜੇ ਮੀਆਂ ਛੋਟੇ ਮੀਆਂ ਸੁਭਾਨ ਅੱਲਾ, ਬੜੇ ਮੀਆਂ ਬੜੇ ਮੀਆਂ ਛੋਟੇ ਮੀਆਂ ਸੁਭਾਨ ਅੱਲਾ। ਇਹਨਾਂ ਦਾ ਵੱਡਾ ਵੱਡਾ ਹੀ ਹੈ, ਇਹਨਾਂ ਦਾ ਨਿੱਕਾ ਓਏ ਨਿੱਕਾ ਹੀ ਹੈ। ਪਹਿਲਾ ਜੱਫਾ ਲੱਗ ਗਿਆ ਰੇਡ ਖੇਡ ਮੈਦਾਨ ਦੇ ਵਿੱਚ ਕੌਣ? ਲੈ ਵੀ ਧਰਮਿਆ ਵੇਖ ਯਾਰਾ, ਚੋਬਰ ਉੱਡੂ ਉੱਡੂ ਕਰਦੇ ਆ, ਚੋਬਰ ਕਹਿੰਦੇ ਐਨ ਚੁੱਗੀਆਂ ਭਰਦੇ ਜਾਂਦੇ ਆ, ਤਾਂ ਵੜਦੇ ਜਾਂਦੇ ਆ।
ਉਹ ਚੁੱਗੀਆਂ ਭਰਦੇ ਜਾਂਦੇ ਆ। ਲਹਿਰੇ ਵਾਲਾ ਕਹਿੰਦਾ ਚੁੱਗੀਆਂ ਭਰਦੇ ਜਾਂਦੇ ਆ। ਅੱਜ ਪਟਾਲ ਖੁਰਦ ਦੇ ਵਿੱਚ ਉਹ ਬਸ਼ੇਰੇ ਨੇ। ਕੌਣ ਜਿੱਤੂ? ਜਿਹੜਾ ਵੱਧ ਭੱਜੂ ਉਹ, ਹੋਰ ਕੌਣ ਜਿੱਤੂ? ਜਿਹੜਾ ਵੱਧ ਜੱਫੇ ਲਾਊ। ਅੱਜ ਰਿਕਾਰਡ ਬਣਨੇ ਨੇ। ਇਹ ਕਹਿੰਦੇ ਅੰਕਰ ਲੋਨ ਵਾਲਾ ਉਹ ਬੂਟਿਆ ਜਾਂ ਕਾ ਬਿੰਦਰ ਨੂੰ, ਪਰ ਆਹ ਮੁੰਡਾ ਕਹਿੰਦੇ ਉਹ ਬੌਪਰੀਆ ਹੁਸ਼ਿਆਰਾ ਇਸ ਵੇਲੇ ਕੋਸ਼ਿਸ਼ ਕਰਦਾ ਹੈ, ਪਰ ਪਰ ਜਿਹੜਾ ਧਾਵੀ ਦੇ ਲਈ ਜੁੜਦਾ ਹੋਇਆ। ਮੈਂ ਕਮੈਂਟ ਵੇਖ ਰਿਹਾ ਸੀ ਲੱਖੀ, ਲੋਕ ਕਹਿੰਦੇ ਅੱਜ ਬੌਪਰੀਏ ਹੁਸ਼ਿਆਰੇ ਦੇ ਬਾਹਲੇ ਫੈਨ ਬਣੇ ਨੇ, ਬਾਹਲੇ ਫੈਨ ਬਣੇ ਨੇ।
ਬਾਹਲੇ ਫੈਨ ਬਣੇ ਨੇ। ਪੰਕਜ ਵੇਰੀ ਹੈ, ਹਰਦੀਪ ਜੁਕੇ, ਚਮਕੌਰ ਆਸਟ੍ਰੇਲੀਆ, ਅਵਤਾਰ ਜੁਕੇ, ਸੰਦੀਪ ਜੁਕੇ, ਜਗਦੇਵ ਸਰਾਫ ਤੇ ਕਰਮਜੀਤ ਆ। ਜਗਦੇਵ ਬਾਈ ਉਹ ਕੰਮ ਨੰਬਰਾਂ ਵਾਲਿਆਂ ਦਾ, ਸਾਡਾ ਕੰਮ ਇੱਥੇ ਰੁਪਈਏ ਲਵਾਉਂਦਾ ਤੇ ਰੇਡਾਂ ਪਵਾਉਂਦਾ ਭਰਾ ਬਣੇ। ਕਹਿੰਦੇ ਲਗਾਤਾਰ ਤਿੰਨ ਜੱਫਿਆਂ ਚੋਂ ਦੋ ਜੱਫੇ ਮਨੀਸ਼ ਦੇ ਹੋ ਚੁੱਕੇ ਆ ਤੇ ਹਰਦੀਪ ਜੁਕੇ, ਚਮਕੌਰ ਆਸਟ੍ਰੇਲੀਆ, ਅਵਤਾਰ ਜੁਕੇ, ਸੰਦੀਪ ਜੁਕੇ, ਜਗਦੇਵ ਸਰਾਫ ਤੇ ਕਰਮਜੀਤ ਬਣਿਓ ਰੁਪਈਆ ਇਕਵੰਜਾ ਹਜ਼ਾਰ ਲੱਗਿਆ ਹੋਇਆ। ਉਧਰ ਲਾਡੀ ਸਰਾਫ, ਜਗਸੀਰ, ਗੁਰਸ਼ਰਨ ਆਸਟ੍ਰੇਲੀਆ, ਰੀਤੂ ਨੰਬਰਦਾਰ ਰੁਪਈਆ ਇੱਕ ਲੱਖ ਇਹਨਾਂ ਬਣਿਓ ਹੈ। ਆਹ ਕਹਿੰਦੇ ਕੌਡੀ ਤੇ ਕੌਡੀ ਇੱਕ ਲੱਖ ਦਾ ਪਹਿਲਾ ਪ੍ਰਾਈਜ਼ ਇਹਨਾਂ ਬਣਿਓ ਹੈ। ਚਰਚੇ ਵੱਡੇ ਆ, ਇਹਨੂੰ ਡੀਲਾ ਕਹਿੰਦੇ ਆ, ਇਹ ਹੈ ਕਹਿੰਦੇ ਜਾਂਡਲੀ ਵਾਲਾ, ਪਰ ਬੱਪਰੀਆ ਲਾਊ ਗੱਲ ਟਿਕਾਣੇ, ਹੁਸ਼ਿਆਰਾ, ਇੰਟੈਲੀਜੈਂਟ ਆ। ਨੰਬਰ ਕਹਿੰਦੇ ਰੇਡਰ ਦਾ ਤੇ ਡੀਲਾ ਬਾਟਾਂ ਵੜਦਾ ਜਾਂਦਾ। ਵੱਡਿਆ ਪੰਕਜ
ਆ ਪੰਕਜ ਬੇਰੀ ਆ ਗਿਆ, ਪੰਕਜ ਬੇਰੀ ਲਾਉਂਦਾ ਨਹੀਂ ਦੇਰੀ, ਉਹ ਕਹਿੰਦਾ ਲਾ ਲਿਓ ਘੇਰੀ ਤੇ ਅੱਜ ਪਤਾ ਲੱਗ ਜਾਣਾ। ਉਹ ਪਟਾਲ ਦੇ ਮੈਦਾਨ ਦੇ ਉੱਤੇ ਕਹਿੰਦੇ ਪੰਕਜ ਬੇਰੀ ਵਾਲਾ ਉਹ ਇਸ ਵੇਲੇ ਕੋਸ਼ਿਸ਼ ਕਰਦਾ ਹੋਇਆ, ਪਰ ਦੂਸਰੇ ਪਾਸੇ ਇਹ ਕੌਣ ਹੈ?
ਤੀਜਾ ਜੱਫਾ, ਤੀਜਾ ਜੱਫਾ, ਰੁਪਈਆ ਇਕਵੰਜਾ ਹਜ਼ਾਰ, ਰੁਪਈਆ ਇਕਵੰਜਾ ਹਜ਼ਾਰ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਕਹਿੰਦੇ
ਇਕਵੰਜਾ ਹਜ਼ਾਰ ਹਰਦੀਪ ਜੂਕੇ, ਚਮਕੌਰ ਆਸਟ੍ਰੇਲੀਆ, ਅਵਤਾਰ ਜੂਕੇ। ਭਾਈ ਇੱਕ ਮਿੰਟ, ਇੱਕ ਪੁਆਇੰਟ ਹੋਲਡ ਆ ਉਹਦੇ ਵਿੱਚੋਂ। ਭਾਈ ਇੱਕ ਪੁਆਇੰਟ ਹੋਲਡ ਆ, ਉਹ ਕਲੀਅਰ ਕਰਕੇ ਪੈਸੇ ਜਿਹੜੇ ਦੇਣੇ ਆ। ਹਰਦੀਪ ਜੂਕੇ, ਚਮਕੌਰ ਆਸਟ੍ਰੇਲੀਆ, ਅਵਤਾਰ ਜੂਕੇ, ਜਾਫੀ ਦੀ ਆ। ਦਿਓ ਜੀ ਇਕਵੰਜਾ ਹਜ਼ਾਰ ਜਗਦੇਵ ਸਿੰਘ, ਇਕਵੰਜਾ ਹਜ਼ਾਰ ਹੋ ਗਿਆ ਮਨੀਸ਼ ਤੇਰਾ।
ਵਾਹ ਜਗਦੇਵ, ਬਿਲਕੁਲ ਜਗਦੇਵ। ਉਧਰ ਹਰਦੀਪ ਯੂਕੇ ਦੇ ਵਿੱਚ ਰਹਿੰਦਾ, ਕਹਿੰਦੇ ਜਰਨੈਲ ਦਾ ਭਤੀਜ, ਪਰ ਕਹਿੰਦੇ ਲੋਨ ਵਾਲਾ ਅੰਕਰ ਕਬੱਡੀ ਪਾ ਰਿਹਾ ਤੇ ਸਾਹਮਣੇ ਚਾਰੇ ਨੇ। ਲੈ ਵੀ ਬੂਟਿਆ, ਉਹ ਕਹਿ ਬਿੰਦਰ ਨੂੰ ਜੱਫਾ ਲਾਉਣਾ ਪੈਣਾ, ਗੱਲ ਏਦਾਂ ਨਹੀਂ ਬਣਨੀ, ਓਏ ਕੁਝ ਨਾ ਕੁਝ ਤੇ ਬੂਟਿਆ ਓਏ ਕਰਨਾ ਪੈਣਾ, ਕਰਨਾ ਪੈਣਾ। ਆ ਕਹਿੰਦੇ ਬੂਟਾ ਅਣਦਾਣੇ ਦਾ, ਉਹ ਜਾਫੀ ਟਿਕਾਣੇ ਦਾ, ਝੰਡਿਆ ਖਿਡਾਰੀ ਯਾਰੋ ਕੋਚ ਕਿਸੇ ਸਿਆਣੇ ਦਾ, ਝੰਡਿਆ ਖਿਡਾਰੀ ਯਾਰੋ ਕੋਚ ਕਿਸੇ ਸਿਆਣੇ ਦਾ। ਨਰਜੀਤ ਗਿੱਲ ਵੱਡੇ ਮਾਣ ਪੰਜਾਬੀ ਬੋਲੀ ਦੇ ਕਰਕੇ ਹੈ, ਪਰ ਆਹ ਮੁੰਡਾ ਕਹਿੰਦੇ ਬਾਪਰੀਆ ਰਕੇਸ਼ ਇਸ ਵੇਲੇ ਅੱਗੇ ਵੱਲ ਵਧਿਆ ਹੋਇਆ ਹੈ। ਪਹਿਲਾਂ ਕਹਿੰਦੇ ਸ਼ੀਲੂ ਕੇ ਵਾਲੇ ਨੇ ਓਏ ਬੱਲੇ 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 ਆਹ ਬੱਲੇ ਬੱਲੇ, ਪਰ ਆਹ ਮੁੰਡਾ ਕਹਿੰਦੇ ਬਾਪਰੀਆ ਰਕੇਸ਼ ਇਹ ਵੀ ਕਹਿੰਦੇ ਟੌਪ ਦਾ ਹੈ।
ਨੰਬਰ ਲੈ ਕੇ ਵਾਪਸ ਚਲਾ ਗਿਆ। ਕਿਹਦੇ ਬੰਨੀ ਹੋਇਆ ਆ? ਜੱਫੇ ਤੇ ਲਾਉਣਾ ਆ ਰੇਡ, ਆ ਰੇਡ ਤੇ ਅਮਨਦੀਪ ਸਾਡਾ ਬਿਜਲੀ ਬੋਰਡ ਨਕੋਦਰ ਦੇ ਵਿੱਚ ਜੌਬ ਹੈ। ਆ ਰੇਡ ਇੱਕ ਹਜ਼ਾਰ ਰੁਪਏ ਦੀ ਜਿਹੜੀ ਪੈਣ ਲੱਗੀ ਆ ਮੇਰੇ ਵੀਰੋ, ਇਹ ਡੀਲਾ ਜਾਂਡਲੀ ਵਾਲਾ ਅੱਜ ਨੁਕਰੇ ਜਿੱਤਣ ਨੂੰ ਫਿਰਦਾ, ਪਰ ਬੱਪਰੀਆ ਹੁਸ਼ਿਆਰਾ ਅੱਜ ਚੈਣੇ ਹੋਣਾਂ ਦੇ ਸੱਦੇ ਤੇ ਪੁੱਜਿਆ ਹੋਇਆ। ਆ ਨੰਬਰ ਕਹਿੰਦੇ ਰੇਡਰ ਦਾ। ਪਟਾਲ ਵਾਲਿਓ ਲੈ ਵੀ ਤਾੜੀ ਮਾਰ ਕਰੀ ਤਾੜੀ।
ਆਹ ਤਾੜੀ ਤਾੜੀ ਵੱਜ ਰਹੀ ਹੈ, ਤਾੜੀ ਵੱਜ ਰਹੀ ਹੈ, ਤਾੜੀ ਨਹੀਂ ਲਲਕਾਰੇ ਵੀ ਵੱਜ ਰਹੇ ਨੇ ਬਈ। ਇਧਰਲੇ ਪਾਸੇ ਪਹਾੜੀ ਤੇ ਦੂਸਰੇ ਪਾਸੇ ਬਾਪਰੀਆ ਬਾਪਰੀਆ, ਹੋਰ ਰਕੇਸ਼ ਫੜ ਗਿਆ ਰੇਸ, ਪਰ ਦੂਸਰੇ ਪਾਸੇ ਪਹਾੜੀ ਓਏ ਕਹਿੰਦਾ ਐ ਨਹੀਂ ਜਾਣ ਦਿੰਦਾ ਆੜੀ, ਐ ਨਹੀਂ ਜਾਣ ਦਿੰਦਾ। ਅੱਜ ਬਛੇਰੇ ਨੇ, ਅੱਜ ਬਛੇਰੇ ਨੇ। ਆਓ ਬੱਲੇ, ਆਓ ਬੱਲੇ, ਆਓ ਬੱਲੇ। ਓਏ ਪਟਾਲ ਵਾਲਿਓ ਮੇਲਾ ਕਿਵੇਂ ਐ? ਕਿਆ ਬਾਤ ਹੈ ਬਾਈ, ਮੂਵ ਸਪਰੇ ਪੁੱਛਦੀ ਕਰਦੇ ਹੋ, ਮੂਵ ਸਪਰੇ ਜਿਸ ਵੀਰ ਕੋਲ ਹੈਗੀ ਹੈ ਬਾਈ। ਫਾਈਨਲ ਮੈਚ ਜਦੋਂ ਹੁੰਦੇ ਨੇ ਖਿਡਾਰੀਓ, ਇਹ ਮੂਵ ਸਪਰੇ ਆ ਨਾ ਜਿਹੜੀਆਂ ਪਹਿਲਾਂ ਕਬਜ਼ੇ 'ਚ ਰੱਖਿਆ ਕਰੋ, ਕਿਉਂਕਿ ਇਧਰੋਂ ਸਵਾਦ ਉਹ ਲੋਕ ਕਬੱਡੀ ਦਾ ਲੈਣ ਆਏ ਆ।
ਲੋ ਰੇਡ ਪੈ ਗਈ ਹੈ। ਮੱਟ ਪਟਾਲ ਕਹਿੰਦਾ ਵੀ ਜੇ ਜਿਹੜਾ ਜਾਫੀ ਹੁਣ ਜੱਫਾ ਲਊ ਉਹਦੇ ਲਈ ਪੰਜ ਸੌ ਹੈ, ਜਿਹੜੇ ਪਾਸੇ ਮਰਜੀ ਆ ਰੇਟ ਤੇ ਇੱਕ ਹਜ਼ਾਰ ਮੱਟ ਤੇ ਬਿੰਦਰ ਉਹਨਾਂ ਮੰਨੀਆਂ ਲਈ ਵੀ ਦੇ ਇੱਕ ਹਜ਼ਾਰ ਰੁਪਇਆ ਵੀਰਿਆ ਆ ਮੁੰਡੇ ਨੂੰ ਕਰਾਂ। ਪੰਕਜ ਬੇਰੀ ਵਾਲਾ ਖੇਡ ਮੈਦਾਨ 'ਚ ਤਿਆਰ ਹੈ। ਮਨੀਸ਼ ਅੱਜ ਇਕਵੰਜਾ ਹਜ਼ਾਰ ਦਾ ਜੇਤੂ ਬਣਿਆ, ਐਨ ਬੱਲੇ ਬੱਲੇ ਕਰਾਤੀ ਹੈ। ਨਾਲ ਕਹਿੰਦੇ ਕੌਣ ਹੈ? ਆਹ ਕਹਿੰਦੇ ਪਹਾੜੀ ਹੈ, ਨਾਲ ਆ ਮਨੀਸ਼ ਹੈ। ਪਰ ਬੇਰੀ ਵਾਲਾ ਕਹਿੰਦੇ ਬਾਟਾਂ ਵੜਦਾ ਤੁਰਿਆ ਜਾਂਦਾ ਹੈ, ਆ ਧਰਤੀ ਨੂੰ ਨੱਪਦਾ ਤੁਰਿਆ ਜਾਂਦਾ ਹੈ ਵੀ ਜਦ ਪੈਰ ਪੱਟਣ ਗੱਭਰੂ ਧਰਤੀ ਹਿਲਦੀ, ਧਰਤੀ ਹਿਲਦੀ, ਇਹ ਖੇਡ ਤਾਕਤਾਂ ਦੀ।
ਆਓ ਨਾਲੇ ਹੈਗੀ ਪੱਟੇ ਦਿਲ ਦੀ। ਇਹ ਕਹਿੰਦੇ ਪਿੱਥੋਂ ਵਾਲੇ ਖਰਾਜੀ ਨੇ ਲੱਖੀ ਬਾਈ ਇੰਟਰਵਿਊ 'ਚ ਗੱਲ ਕਹੀ ਸੀ, ਕਹਿੰਦੇ ਭਾਰੀ ਸਰੀਰ ਦੀ ਪਤਲੇ ਸਰੀਰ ਦੀ ਗੱਲ ਨਹੀਂ, ਉਹ ਦਿਲ ਪਾਥੀ ਵਰਗਾ ਚਾਹੀਦਾ ਜੇ ਕਬੱਡੀ ਖੇਡਣੀ ਹੈ, ਦਿਲ ਪਾਥੀ ਵਰਗਾ ਚਾਹੀਦਾ। ਲਓ ਮੈਦਾਨ ਦੇ ਵਿੱਚ ਕਹਿੰਦੇ ਢੀਲਾ ਉਹ ਜਾਣਲੀ ਵਾਲਾ ਤੇ ਦੂਸਰੇ ਪਾਸੇ ਉਹ ਬਾਪਰੀਆ ਹੁਸ਼ਿਆਰਾ, ਉਹ ਕਰੂਗਾ ਕਾਰਾ, ਜ਼ੋਰ ਲੱਗ ਗਿਆ ਸਾਰਾ, ਉਹ ਪੰਡਾਲ ਨੱਚ ਪਿਆ, ਉਹ ਪੰਡਾਲ ਨੱਚ ਪਿਆ, ਪੰਡਾਲ ਨੱਚ ਪਿਆ।
ਕਬੱਡੀ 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 ਕਬੱਡੀ।
ਪਰ ਇਧਰਲੇ ਪਾਸੇ
ਉਹ ਪਟਾਣ ਵਾਲਿਓ ਨਜ਼ਾਰਾ ਆਇਆ ਤੇ ਇੱਕ ਵਾਰੀ ਤਾੜੀਆਂ।
ਕਿਆ ਬਾਤ ਹੈ, ਦੁਨੀਆ ਖੁਸ਼ ਹੈ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਔ ਸਿਰਾ ਬਣ ਗਿਆ। ਸੁਖਚੈਨ ਘੁਮਾਣ, ਵਾਹ ਜੀ ਵਾਹ, ਚਮਕਾ ਸਾਡੇ ਸੁਖਚੈਨ ਘੁਮਾਣ ਯੂ ਐਸ ਏ ਕਹਿੰਦੇ ਰਕੇਸ਼ ਦਾ ਹਰੇਕ ਨੰਬਰ ਬਾਪਰ ਦਾ, ਬਾਪਰ ਦਾ।
ਇਹ ਇਹ ਇਧਰ ਮੱਟੂ ਬਣਿਆ ਪੰਜ ਸੌ ਹੋਣਾ, ਪਰ ਵੇਖਦੇ ਆ ਨੰਬਰ ਰੇਡਰ ਦਾ। ਹੁਸ਼ਿਆਰੇ ਦੇ ਤਿੰਨ ਜੱਫੇ ਇਕਵੰਜਾ ਹਜ਼ਾਰ ਦੇ। ਹਰਦੀਪ ਜੂਕੇ, ਚਮਕੌਰ ਆਸਟ੍ਰੇਲੀਆ, ਅਵਤਾਰ ਜੂਕੇ, ਸੰਦੀਪ ਜੂਕੇ, ਜਗਦੇਵ ਸਰਾਓ ਤੇ ਕਰਮਜੀਤ ਤੇ ਸੁਖਚੈਨ ਕਹਿੰਦਾ ਇਕਵੰਜਾ ਮੇਰਾ ਪਾ ਦਿਓ। ਇੱਕ ਲੱਖ ਦੇ ਮੇਰੇ ਵੀਰੋ ਤਿੰਨ ਜੱਫੇ ਕਹਿੰਦੇ ਹੁਸ਼ਿਆਰੇ ਦੇ ਸੁਖਚੈਨ ਘੁਮਾਣ ਦੇ ਸੱਦੇ ਤੇ ਪੁੱਜੇ ਹੋਏ ਆ। ਅੱਜ ਬੱਪਰੀਏ ਵੱਡਿਆ ਕੀ ਬਣੀ ਜਾਂਦਾ ਵੇਖੀ ਕਰਾਂ, ਵੱਡਿਆ ਕੀ ਬਣੀ ਜਾਂਦਾ ਵੇਖੀ ਕਰਾਂ।
ਉਹ ਕਹਿੰਦੇ ਬੂਟਾ ਬੂਟਾ ਕੁਝ ਬਣਾਉਣਾ ਚਾਹੁੰਦਾ ਸੀ ਛੋਟਿਆ, ਪਰ ਹੋ ਨਹੀਂ ਸਕਿਆ। ਉਧਰੋਂ ਸੁਖਚੈਨ ਘੁਮਾਣ ਕਹਿੰਦਾ ਉਹ ਬਾਪਰ ਦੀ ਟੀਮ ਦਾ ਹਰੇਕ ਨੰਬਰ ਕਹਿੰਦੇ ਪੰਜ ਸੌ ਦਾ, ਪਰ ਇਧਰਲੇ ਪਾਸੇ ਕਹਿੰਦੇ ਪ੍ਰਵੀਨ, ਇਹਨੂੰ ਦੁਨੀਆ ਉਹ ਛੋਟਾ ਪਾਲੀ ਕਹਿੰਦੀ ਹੈ, ਪਰ ਇਹ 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 ਕਹਿੰਦੇ ਉਹ ਸ਼ੀਲੂ ਕੇ ਵਾਲਾ, ਉਹ ਸ਼ੀਲੂ ਕੇ ਵਾਲਾ, ਉਹ ਸ਼ੀਲੂ ਕੇ ਵਾਲਾ, ਉਹ ਸ਼ੀਲੂ ਕੇ ਵਾਲਾ, ਇਹ ਆ
ਮਨੀਸ਼ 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 ਚੱਕ ਮਨੀਸ਼। ਹੁਣ ਇੱਕ ਵਾਰੀ ਕਹਦੇ ਬੜੇ ਮੀਆਂ ਬੜੇ ਮੀਆਂ ਛੋਟੇ ਮੀਆਂ ਸੁਭਾਨ ਅੱਲਾ। ਇਹਨਾਂ ਦਾ ਵੱਡਾ ਵੱਡਾ ਹੀ ਆ ਤੇ ਨਿੱਕਾ ਤੇ ਨਿਰੀ ਅੱਗ ਦੀ ਲਾਟ ਹੈ।
ਉਹ ਨਿੱਕਾ ਹੀ ਹੈ, ਪਰ ਕੱਲਾ ਨਿੱਕਾ ਨਿੱਕਾ ਹੀ ਨਹੀਂ ਲਹਿਰੇ ਵਾਲਿਆ, ਉਹ ਨਿੱਕਾ ਤੇ ਤਿੱਖਾ ਵੀ ਹੈ, ਤਿੱਖਾ ਹੀ ਹੈ। ਸਕਪੈਨ ਘਮਾਨ ਕਹਿੰਦਾ ਓਏ ਬਾਪਰ ਦਾ ਹਰੇਕ ਨੰਬਰ ਇੱਕ ਹਜ਼ਾਰ ਦਾ, ਪਰ ਇਧਰਲੇ ਪਾਸੇ ਮੈਦਾਨ ਦੇ ਵਿੱਚ ਕਹਿੰਦੇ ਢੀਲਾ ਤੇ ਹੁਸ਼ਿਆਰਾ। ਉਹ ਬੋਪਰੀਆ, ਉਹ ਬੋਪਰੀਆ, ਬੋਪਰੀਆ, ਬੋਪਰੀਆ ਹੁਸ਼ਿਆਰਾ, ਓਏ ਕਰ ਗਿਆ ਕਾਰਾ, ਮੇਲਾ ਨੱਚ ਉੱਠਿਆ ਸਾਰਾ, ਆਹ ਮੇਲਾ ਨੱਚ ਉੱਠਿਆ ਸਾਰਾ। ਉਹ ਹੁਸ਼ਿਆਰੇ ਦਾ ਜੱਫਾ ਕਿਵੇਂ ਲੱਗਿਆ?
ਗਰਾਊਂਡ ਕਲੀਅਰ ਕਰ ਲਓ ਜੀ, ਆਪਣੀ ਬੰਦੀ ਫਿਰਦੇ ਆ, ਜੇ ਕੋਈ ਕਹਿਣੇ ਉਹਨਾਂ ਨੇ ਸਾਡੇ ਤੇ ਆ ਜਾਣਾ ਹੈ। ਬਾਈ ਗਰਾਊਂਡ ਕਲੀਅਰ ਕਰੋ ਯਾਰ, ਭਰਾ ਬੰਦਾ ਮੇਰੀ ਹੱਥ ਬੰਨ ਕੇ ਬੇਨਤੀ ਹੈ, ਅਸੀਂ ਵੀ ਬਾਹਰ ਦੀ ਸਾਈਡ ਖੜੇ ਆ। ਔਰ ਰੇਡ ਪਈ ਹੈ ਇੱਕ ਪਾਸੇ ਕਹਿੰਦੇ ਪਹਾੜੀ ਅਲੀਪੁਰੀਆ ਤੇ ਨੰਬਰ ਕਹਿੰਦੇ ਰੇਡਰ ਦੇ ਲਈ ਜਿਹੜਾ ਚੁੜ ਚੁੱਕਿਆ। ਇਹ ਵੀ ਸੰਦੀਪ ਜਿਹੜੀਆਂ ਕੌਡੀਆਂ ਰਹਿੰਦੀਆਂ ਤੂੰ ਬੋਲਦੇ ਦੋ।
ਇਧਰੋਂ ਰਣਜੀਤ ਲਾਂਬਾ ਜੀ, ਜਿਨ੍ਹਾਂ ਵੱਲੋਂ ਸਾਰੇ ਰੈਫਰੀਆਂ ਦਾ ਵੱਡਾ ਮਾਣ ਕੀਤਾ ਗਿਆ, ਉਧਰ ਨਰਜੀਤ ਗਿੱਲ ਉਹਨਾਂ ਦੇ ਵੱਲੋਂ ਵੀ ਪੰਜਾਬੀ ਬੋਲੀ ਦਾ ਵੱਡਾ ਮਾਣ, ਬਹੁਤ ਬਹੁਤ ਧੰਨਵਾਦ ਜੀ। ਅਮਨ ਸਰਾਓ, ਕਿਆ ਬਾਤ ਹੈ, ਕੈਨੇਡਾ ਵਾਲੇ। ਬਾਈ ਗਰਾਊਂਡ ਵਿਹਲਾ ਰੱਖੋ ਯਾਰ, ਗਰਾਊਂਡ ਵਿਹਲਾ।
ਗੁਰਸੇਵਕ ਸਰਪੰਚ ਮਨਾਣੇ ਦਾ ਇਹਦੇ ਮੇਲੇ ਦੇ ਲਈ ਵੱਡਾ ਯੋਗਦਾਨ ਹੈ।
ਇਹ ਤੋਂ ਹਾਂ ਇਸ ਤੋਂ ਬਾਅਦ ਇਸ ਤੋਂ ਬਾਅਦ
ਉਹ ਬਾਈ ਯਾਰ ਇੰਨਾ ਇਕੱਠ ਮਾਰੀ ਬੈਠੇ ਹੋ ਜਾਓ ਯਾਰ ਸਾਈਡ ਤੇ ਭਰਾ ਬਣੇ। ਬੇਨਤੀ ਹੈ ਮੇਰੀ ਵੀਰਵਾਨ ਦਾ ਹੱਥ ਜੋੜ ਕੇ ਬਾਈ ਮੈਚ ਰੋਕੋ ਜੀ, ਮੈਚ ਰਾਮ ਢੰਡੋਲੀ ਜੀ।
ਇੱਕ ਵਾਰੀ ਲੱਕੀ ਬਾਈ ਆਪਾਂ ਮੈਚ ਰੋਕ ਮੈਚ ਰੋਕੋ ਬਾਈ, ਇੱਕ ਮਿੰਟ ਜੀ ਵੀਰ ਜੀ।
ਇੱਕ ਮਿੰਟ ਬਾਈ, ਪੈਕੇਜ ਰੋਕੀ ਯਾਰ, ਪੈਕੇਜ ਵੀਰੇ।
ਪੰਕਜ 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 ਇੱਕ ਮਿੰਟ ਪੰਕਜ ਜੀ, ਆਪਾਂ ਗਰਾਊਂਡ
ਬਾਈ ਯਾਰ ਹੋਵੋ ਸਾਈਡ ਤੇ ਯਾਰ, ਏਦਾਂ ਥੋੜੀ ਹੈ, ਤੁਸੀਂ ਤੇ ਯਾਰ ਕਬੱਡੀ ਨਹੀਂ ਹੋਣ ਦਿੰਦੇ।
ਯਾਰ ਏਦਾਂ ਨਹੀਂ,
ਸਾਰੇ ਸਾਈਡ ਤੇ ਹੋ ਜਾਓ ਜੀ ਕਰਾਂ।
ਐਦਾਂ ਨਹੀਂ ਹੁੰਦਾ ਯਾਰ। ਜਿੰਨਾ ਚਿਰ ਵੇਖਣ ਵਾਲਿਆਂ ਨੂੰ ਸਵਾਦ ਨਾ ਆਵੇ ਤੇ ਫਿਰ ਓਨਾ ਚਿਰ ਕਬੱਡੀ ਕਰਾਉਣ ਦਾ ਵੀ ਕੀ ਫਾਇਦਾ। ਪਰ ਇਧਰਲੇ ਪਾਸੇ ਆਓ ਪਹਾੜੀਆਂ ਤੇ ਦੂਸਰੇ ਪਾਸੇ ਆਓ ਪੰਕਜ, ਪੰਕਜ ਬੇਰੀ ਲਾਈ ਨੀ ਦੇਰੀ, ਬਣਾ ਗਿਆ ਘੁੰਮਣ ਘੇਰੀ ਤੇ ਨੰਬਰ।
ਨੰਬਰ ਰੇਡਰ ਦਾ। ਪਟਾਲ ਵਾਲੇ ਇੱਕ ਵਾਰੀ ਤਾੜੀਆਂ ਦਾ ਮਾਰ ਦੋ ਜ਼ੋਰਦਾਰ।
ਇੱਕ ਮਿੰਟ ਜੀ, ਇੱਕ ਮਿੰਟ ਬਾਈ
ਲੈ ਵੀ ਤਾਰੀ ਤੇਰਾ ਵੀ ਧੰਨਵਾਦ ਆ ਬਾਈ।
ਡੀਲੇ ਬਾਈ। ਬਿਲਕੁਲ
ਬੰਟੀ ਖੰਗੂੜਾ, ਅਰਸ਼ ਖੰਗੂੜਾ, ਬਿੰਦਰ ਨਿਰਮਲ, ਗੁਰੀਆ ਗੁਰੀਆ ਸਰਾਓ ਇਹਨਾਂ ਬਣਿਓ। ਕਹਿੰਦੇ ਦੋ ਜੱਫੇ ਮੇਰੇ ਵੀਰੋ ਹੁਸ਼ਿਆਰੇ ਦੇ ਕਹਿੰਦੇ ਪੰਦਰਾਂ ਸੌ ਦੇ ਆ। ਆਹ ਵੇਖ ਖੇਡ ਮੈਦਾਨ ਦੇ ਵਿੱਚ ਹੁਣ ਸਾਰੇ ਪੈਸੇ ਵੀ ਬੰਦ ਆ ਯਾਰ ਬਾਈ, ਮੇਰੀ ਬੇਨਤੀ ਆ ਯਾਰ ਐ ਨਾ ਕਰੋ ਸਾਰੇ ਭਰਾਵਾਂ ਨੂੰ। ਆਹ ਵੇਖ ਅਗਲੀ ਰੇਡ ਰਕੇਸ਼ ਬੱਪਰੀਆ, ਮਨੀਸ਼ ਤਿਆਰ ਹੈ, ਨਾਲ ਕਹਿੰਦੇ ਪਹਾੜੀ ਤਿਆਰ ਹੈ, ਪੈਂਦੀਆਂ ਕਬੱਡੀਆਂ ਲੱਗਦੇ ਜੱਫੇ। ਆਹ ਕਹਿੰਦੇ ਕੌਣ ਹੈ? ਇਹ ਮਨੀਸ਼ ਹੈ। ਉਹ ਪਟਾਲ ਵਾਲੋ ਕਿਵੇਂ ਆ ਕੰਮ ਫੇਰ?
ਉਹ ਕੰਮ ਤਾਂ ਸਿਰਾ, ਕੰਮ ਸਿਰਾ, ਪਰ ਪਹਿਲਾਂ ਮੈਚ ਰੋਕੋ, ਆਪਾਂ ਗਰਾਊਂਡ ਕਲੀਅਰ ਕਰੀਏ ਬਾਈ। ਬਿਲਕੁਲ ਜੀ, ਮੈਚ ਗਿੱਲ ਸਾਹਿਬ ਰੋਕ ਦਿੱਤਾ, ਗਰਾਊਂਡ ਵਿਹਲਾ ਕਰੋ ਬਾਈ, ਫਿਰ ਮੈਚ ਚੱਲਣਾ। ਬਿਲਕੁਲ ਜੀ, ਮੈਚ ਹਜੇ ਖੜ ਜਾਓ ਵੀਰਿਆ।
ਜਿੰਨਾ ਚਿਰ ਗਰਾਊਂਡ ਖਾਲੀ ਨਹੀਂ ਹੁੰਦਾ, ਕਿਉਂਕਿ ਜੇ ਪ੍ਰਬੰਧਕ ਪ੍ਰਬੰਧਕਾਂ ਦੀ ਤੇ ਮੰਨਣੀ ਪੈਣੀ ਆ ਨਾ। ਪ੍ਰਬੰਧਕ ਸਾਰੇ ਕਹਿ ਰਹੇ ਆ ਵੀ ਇੱਕ ਵਾਰੀ ਮੈਚ ਰੋਕ ਕੇ ਗਰਾਊਂਡ ਖਾਲੀ ਰੱਖੋ ਯਾਰ। ਆਪਾਂ ਨੂੰ ਦੋ ਰੇਡਾਂ ਜੇ ਦੋ ਮਿੰਟ ਵੱਧ ਲੱਗਦੇ ਨੇ, ਕੋਈ ਫਾਹਾ ਨਹੀਂ ਆਉਂਦਾ। ਇਸ ਕਰਕੇ ਆਪਾਂ ਪ੍ਰਬੰਧਕਾਂ ਨੂੰ ਵੀ ਕੋਆਪਰੇਟ ਕਰੀਏ, ਭਰਾ ਬਣ ਕੇ ਜ਼ਰੂਰੀ ਬੇਨਤੀ ਹੈ ਬਾਈ, ਵਾਧੂ ਬੰਦੇ ਬਾਹਰ ਹੋ ਜਾਓ ਯਾਰ, ਵਾਧੂ ਬੰਦੇ ਬਾਹਰ ਹੋ ਜਾਓ ਭਰਾ ਬਣ ਕੇ।
ਸਾਰਿਆਂ ਨੂੰ ਬੇਨਤੀ ਹੈ ਯਾਰ, ਗਰਾਊਂਡ ਕਲੀਅਰ ਰੱਖੋ ਭਰਾ ਬਣੇ। ਅਗਲੀ ਰੇਡ ਪਾਉਣ ਦੇ ਲਈ ਫੇਰ ਗੱਭਰੂ ਵਧਿਆ ਹੋਇਆ। ਸਿਰੇ ਦੀ ਟੱਕਰ ਆ, final ਮੈਚ ਹੈ, ਲੱਖ ਪਝੱਤਰ ਹੈ ਮੇਰੇ ਵੀਰੋ। ਆਹ ਨੰਬਰ ਕਹਿੰਦੇ ਰੇਡਰ ਦਾ ਮਨੀਸ਼ ਦਾ ਇੱਕ ਜੱਫਾ ਗਿਆਰਾਂ ਹਜ਼ਾਰ ਦਾ। ਹਰਦੀਪ ਜੂਕੇ, ਚਮਕੌਰ ਆਸਟ੍ਰੇਲੀਆ, ਅਵਤਾਰ ਜੂਕੇ, ਸੰਦੀਪ ਜੂਕੇ, ਜਗਦੇਵ ਸਰਾਫ ਤੇ ਕਰਮਜੀਤ ਬਣਿਓ। ਰੇਡ ਪੈ ਗਈ ਵੱਡਿਆ ਪੰਕਜ ਦੀ।
ਆਓ ਸਾਹਮਣੇ ਲੈ ਵੀ ਛੋਟਾ ਕਹਿੰਦੇ ਬੇਰੀ ਵਾਲਾ ਪੰਕਜ ਆ ਗਿਆ ਕਬੱਡੀ ਪਾਉਣ ਦੇ ਲਈ। ਉਹ ਲੈ ਵੀ ਜਾਣਲੀ ਵਾਲਿਓ, ਜੱਫਾ ਲਾਉਣਾ ਪੈਣਾ। ਓਏ ਪਹਾੜੀਏ ਲਾ ਜੱਫਾ, ਕਹਿੰਦੇ ਮਨੀਸ਼ ਨੇ ਤੇ ਅੱਜ ਓਏ ਮੇਲਾ ਲੁੱਟਿਆ, ਜਿਵੇਂ ਵੱਡਾ ਮੇਲੇ ਲੁੱਟਦਾ, ਅੱਜ ਛੋਟੇ ਨੇ ਮੇਲਾ ਲੁੱਟਣ ਵਾਲੀ ਗੱਲ ਕੀਤੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਇਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਥੋੜਾ ਪਿੱਛੇ ਰਹੋ, ਹਵਾ ਲੱਗਣ ਤੋਂ ਕੋਈ ਗੱਲ ਨਹੀਂ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਜਿੰਨੇ ਵੀ ਕਬੱਡੀ ਦੀਵਾਨ ਟੋਡਰਮੱਲ ਦੇ ਵੀ ਹੁੰਦੇ ਆ ਤੇ ਚਰਚੇ ਕਹਿੰਦੇ ਮੋਤੀ ਮਹਿਰੇ ਦੇ ਵੀ ਹੁੰਦੇ ਆ ਤੇ ਚਰਚੇ ਗੰਗੂ ਪੰਡਤ ਦੇ ਵੀ ਹੁੰਦੇ ਆ, ਪਰ ਇਹ ਵੇਖਣਾ ਵੀ ਚਰਚੇ ਕਰਾਉਣੇ ਕਿੱਦਾਂ ਦੇ ਨੇ। ਇਹ ਦੁਨੀਆ ਤੇ ਮਾਣ ਖੱਟੋ, ਸਤਿਕਾਰ ਖੱਟੋ, ਅਸੀਸਾਂ ਲਓ, ਕਦੇ ਕਿਸੇ ਦਾ ਬੁਰਾ ਨਾ ਸੋਚੋ। ਉਹ ਚੰਗਾ ਕਰੋਗੇ ਤੇ ਚੰਗਾ ਮਿਲੇਗਾ। ਉਹ ਲੈ ਵੀ ਨਿੱਕਿਆ ਲਹਿਰੇ ਵਾਲਿਆ, ਆਓ
ਚੰਗਾ ਕਰੋਗੇ ਤੇ ਚੰਗਾ ਮਿਲੇਗਾ। ਸਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਲੱਖ ਪਝੱਤਰ ਹੈ ਬੈਟਾਂ ਨੂੰ ਕਹਿੰਦੇ ਨੁਕਰੇ ਵਿਸ਼ੇਰੇ ਆ ਮੇਰੇ ਵੀਰੋ। ਆਹ ਨੰਬਰ ਰੇਡਰ ਦਾ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਤਾਰੀ ਦਾ ਤੇ ਸਾਡੇ ਸੁੱਖੀ ਦਾ ਵੀ ਧੰਨਵਾਦ ਆ ਮੇਰੇ ਭਰਾਵਾਂ ਦਾ। ਨੰਬਰ ਦੱਸੋ ਜੀ, ਆਓ ਕਿਰਾਂ
ਜ਼ਰੂਰ ਬੈਸਟ ਵੀ ਦੱਸਾਂਗੇ ਚੱਲਦੇ ਮੈਚ ਦੇ ਵਿੱਚੋਂ। ਲੈ ਵੀ ਮਿੱਤਰਾ ਦੱਸ ਦੇ।
ਜਿਹੜੇ ਨੰਬਰ ਹੈ। ਬੋਪਰ ਦੇ ਨੰਬਰ ਆ ਦਸ, ਜਾਂਡਲੀ ਦੇ ਨੰਬਰ ਆ ਸਾਢੇ ਪੰਦਰਾਂ। ਜਾਂਡਲੀ ਫਸਟ, ਬੋਪਰ ਸੈਕੰਡ। ਅੱਜ ਦੇ ਟੂਰਨਾਮੈਂਟ ਦਾ ਪੰਕਜ ਵੇਰੀ ਦੇ ਸੱਤ ਕਬੱਡੀਆਂ ਪੰਜ ਨੰਬਰ, ਅੰਕੁਰ ਨੇ ਸੱਤ ਕਬੱਡੀਆਂ ਛੇ ਨੰਬਰ। ਅੰਕੁਰ ਅੱਜ ਦੇ ਟੂਰਨਾਮੈਂਟ ਦਾ ਬੈਟ ਰੇਡਰ ਕਰੀ ਤਾੜੀਆਂ ਜ਼ੋਰਦਾਰ। ਮਨੀਸ਼ ਦੇ ਅੱਠ ਟੱਚ, ਚਾਰ ਜੱਫੇ, ਬੈਟ ਜਾਫੀ ਮਨੀਸ਼ ਬਾਹੂ ਅਕਬਰਪੁਰ ਦਾ।
ਆਓ ਸ਼ੀਲੂ ਦਾ ਵੀਰ।
ਸ਼ੀਲੂ ਕੇ ਵਾਲਾ ਨਿੱਕਾ, ਉਹ ਕਹਿੰਦੇ ਬੈਸਟ ਹੈ।